ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਪੇਕੇ ਸਾਈਡ ਲੱਗਾ ਹੋਇਆ ਸੀ ਮੇਲਾ। ਅਸੀਂ ਕਿਹਾ ਚਲੋ ਮੇਲਾ ਦੇਖਣ ਚੱਲਦੇ ਹਾਂ। ਗਰਮੀ ਬਹੁਤ ਜ਼ਿਆਦਾ ਸੀ। ਚਲੋ ਫਿਰ ਵੀ ਮੇਲਾ ਮੂਲਾ ਦੇਖਣ ਨੂੰ ਤਾਂ ਕਦੇ ਕਦੇ ਮਨ ਕਰਦਾ ਹੀ ਹੈ। ਫਿਰ ਕੀ ਸੋਚਿਆ ਚੱਲ ਚੱਲ ਜਾਂਦੇ ਮੇਲਾ ਦੇਖਣ ਨੂੰ। ਭੀੜ ਵੀ ਬਹੁਤ ਜ਼ਿਆਦਾ ਸੀ। ਪ੍ਰੀਤ ਹਰਪਾਲ ਆਇਆ ਹੋਇਆ ਸੀ। ਪ੍ਰੀਤ ਹਰਪਾਲ ਕੀ ਦੇਖਣਾ, ਗਰਮੀ ਨੇ ਮੱਤ ਮਾਰੀ ਪਈ ਸੀ। ਬਹੁਤ ਜ਼ਿਆਦਾ ਦੁਨੀਆ ਸੀ, ਭੀੜ ਬਹੁਤ ਜ਼ਿਆਦਾ ਸੀ। ਸਿੰਗਰ ਵਧੀਆ ਸੀ ਵੈਸੇ, ਪਰ ਗਰਮੀ ਦਾ ਕਰਕੇ ਕੋਈ ਉਹ ਨਹੀਂ। ਚਲੋ ਠੀਕ ਹੀ ਫਿਰ ਵੀ। ਸੰਗਤ ਚੈੱਕ ਕਰੋ, ਵੇਖੋ ਕਿੰਨੀ ਸੰਗਤ ਸੀ, ਬਹੁਤ ਜ਼ਿਆਦਾ ਭੀੜ ਸੀ। ਜਿੰਨੀ ਮਰਜ਼ੀ ਭੀੜ ਹੋਵੇ, ਪਰ ਜਿੱਥੇ ਸੰਗਤਾਂ ਨੇ ਪਹੁੰਚਣਾ ਉੱਥੇ ਪਹੁੰਚ ਹੀ ਜਾਣਾ। ਬਸ ਮਨ ਵਿੱਚ ਸ਼ਰਧਾ ਅਤੇ ਭਾਵਨਾ ਹੋਣੀ ਚਾਹੀਦੀ ਆ। ਮਨ ਵਿੱਚ ਸ਼ਰਧਾ ਹੋਵੇ ਤਾਂ ਹਰ ਕਿਤੇ ਜਾਣ ਨੂੰ ਦਿਲ ਕਰਦਾ। ਭੀੜ ਬਹੁਤ ਜ਼ਿਆਦਾ ਸੀ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ ਪ੍ਰੀਤ ਹਰਪਾਲ ਨੂੰ ਦੇਖਣ ਲਈ। ਇਹ ਪਿੰਡ ਵੀਲੇ ਵੱਜੂ ਦੀ ਵੀਡੀਓ ਆ। ਬਹੁਤ ਜ਼ਿਆਦਾ ਭੀੜ ਸੀ ਉੱਥੇ। ਤੁਸੀਂ ਵੀ ਕਰੋ ਸੰਗਤ ਜੀ ਦੇ ਦਰਸ਼ਨ ਕਰ ਲਓ ਜੀ। ਵਧੀਆ ਲੱਗਿਆ, ਮਤਲਬ ਇੰਜੋਏ ਤਾਂ ਬਹੁਤ ਕੀਤਾ, ਪਰ ਗਰਮੀ ਨੇ ਬਹੁਤ, ਇੱਕ ਬੱਚੇ ਛੋਟੇ, ਗਰਮੀ ਨੇ ਬਹੁਤ ਜ਼ਿਆਦਾ ਮੱਤ ਮਾਰੀ ਹੋਈ ਸੀ। ਚਲੋ ਠੀਕ ਸੀ ਫਿਰ ਵੀ, ਕਦੇ ਕਦੇ ਚੱਲ ਜਾਣਾ ਚਾਹੀਦਾ ਵਾ, ਘਰ ਬੈਠੇ ਬੈਠੇ ਵੀ ਬੋਰ ਹੋ ਜਾਈਦਾ। ਚਲੋ ਪਰਮਾਤਮਾ ਦੇ ਸਿਰ ਝੁਕਾ ਆਉਂਦੇ ਹਾਂ। ਉਹ ਦੇਖ ਫੇਰ ਗੁਰਨਾਜ ਅਤੇ ਗੁਰਨਾਜ ਦੇ ਪਾਪਾ ਖੜ੍ਹੇ ਸੀ ਉਹ ਉੱਥੇ, ਉਹ ਵੀ ਦੇਖਣ ਡੇ ਸੀ ਪ੍ਰੀਤ ਹਰਪਾਲ ਨੂੰ। ਮੈਂ ਵੀਡੀਓ ਬਣਾਉਣ ਡਈ ਸੀ, ਮੈਂ ਸੋਚਿਆ ਚਲੋ ਵੀਡੀਓ ਸ਼ੂਟ ਕਰ ਲੈਂਦੇ ਹਾਂ। ਆਹ ਫਤਿਹ ਹੀ, ਇਹ ਸਾਡਾ ਫਤਿਹ ਛੋਟਾ ਜਿਹਾ। ਬੱਚਿਆਂ ਨਾਲ ਮੇਲੇ ਮੂਲੇ ਵੇਖਣਾ ਤਾਂ ਪੋਸੀਬਲ ਨਹੀਂ ਹੁੰਦਾ, ਫਿਰ ਵੀ ਕਹੀਦਾ ਚਲੋ ਚੱਲ ਜਾਂਦੇ, ਕੀ ਕਰਨਾ ਹੁੰਦਾ ਫਿਰ ਕਦੇ ਕਦੇ। ਵੇਖੋ। ਮੈਂ ਵਲੋਗ ਸ਼ੂਟ ਕੀਤਾ, ਮੈਂ ਕਿਹਾ ਚਲੋ ਆਪਾਂ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਦਿਖਾ ਦਾਂਗੇ ਪ੍ਰੀਤ ਹਰਪਾਲ ਆਇਆ। ਪਰ ਸਟੇਜ ਬਹੁਤ ਦੂਰ ਹੀ, ਦਿਖ ਨਹੀਂ ਰਿਹਾ ਸੀ, ਪਰ ਠੀਕ ਸੀ ਫਿਰ ਵੀ। ਜ਼ੂਮ ਵੀ ਕੀਤਾ ਪਰ ਨਹੀਂ ਬਣੀ ਵੀਡੀਓ। ਸੰਗਤਾਂ ਤਾਂ ਪੂਰੀ ਸ਼ਰਧਾ ਨਾਲ ਪ੍ਰੀਤ ਹਰਪਾਲ ਨੂੰ ਦੇਖਣ ਡੀਆਂ ਸੀ। ਜਦੋਂ ਕਿ ਸਿੰਗਰ ਲਈ ਦਿਲ ਵਿੱਚ ਪਿਆਰ ਹੋਵੇ ਤੇ ਫਿਰ ਸੰਗਤਾਂ ਇਹ ਨਹੀਂ ਵੇਂਹਦੀਆਂ ਵੀ ਗਰਮੀ ਆ ਜਾਂ ਬੜੀ ਦੂਰੋਂ ਦੂਰੋਂ ਦੁਨੀਆ ਆਈ ਸੀ ਪ੍ਰੀਤ ਹਰਪਾਲ ਨੂੰ ਦੇਖਣ ਲਈ। ਹਾਂਜੀ।
ਦੇਖ ਲਓ ਜੀ, ਮੈਂ 2-3 ਮਿੰਟ ਦਾ ਫਿਰ ਗੁਰਨਾਜ ਤੇ ਗੁਰਨਾਜ ਦੇ ਪਾਪਾ। ਇਹ ਮੇਰਾ ਜੀਜੂ ਹੀ ਲਾਗੇ ਬੈਠੇ ਇਹਨਾਂ ਦੇ। ਫਿਰ ਅਸੀਂ 2-4 ਮਿੰਟ ਦੇਖਿਆ ਪ੍ਰੀਤ ਹਰਪਾਲ ਨੂੰ, ਗਰਮੀ ਬਹੁਤ ਜ਼ਿਆਦਾ ਸੀ। ਗੁਰਨਾਜ ਭੰਗੜਾ ਪਾਉਣ ਡਿਆ ਸੀ। ਫਿਰ ਅਸੀਂ ਮੱਥਾ ਟੇਕਣ ਲਈ, ਮੱਥਾ ਟੇਕ ਕੇ ਲੰਗਰ ਛਕਣ ਚਲੇ ਗਏ। ਉਹ ਜੇ ਜਗ੍ਹਾ ਪੀਰਾਂ ਦੀ। ਮੈਂ ਦੂਰੋਂ ਹੀ ਸ਼ੂਟ ਕਰਨ ਡਈ ਸੀ, ਨੇੜੇ ਭੀੜ ਬਹੁਤ ਹੀ, ਮੱਥਾ ਅਸੀਂ ਪਹਿਲਾਂ ਹੀ ਟੇਕ ਆਏ ਸੀ। ਦੁਬਾਰਾ ਇੱਧਰ ਦੀ ਜਾਣ ਡੇ ਤੇ ਮੈਂ ਕਿਹਾ ਚਲੋ ਵਲੋਗ ਸ਼ੂਟ ਕਰ ਲੈਂਦੇ ਹਾਂ। ਫਿਰ ਅਸੀਂ ਚਲੇ ਗਏ ਲੰਗਰ ਛਕਣ। ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ। ਗਰਮੀ ਕਹਿ ਦਿੰਦੇ ਗਰਮੀ ਗਰਮੀ, ਪਰ ਜਿੱਥੇ ਸੰਗਤ ਨੇ ਪਹੁੰਚਣਾ ਉੱਥੇ ਪਹੁੰਚ ਹੀ ਜਾਂਦੀ ਆ। ਇੱਥੇ ਭਾਂਡੇ ਦੀ ਸੇਵਾ ਕਰ ਰਹੇ ਸੀ, ਭਾਂਡੇ ਲੈ ਕੇ ਸੰਗਤ ਲੰਗਰ ਛਕਣ ਜਾ ਰਹੀ ਸੀ। ਅਸੀਂ ਵੀ ਬਰਤਨ ਲਏ ਤੇ ਲੰਗਰ ਛਕਣ ਚਲੇ ਗਏ। ਫਿਰ ਲੰਗਰ ਛਕ ਕੇ ਅਸੀਂ ਬਾਅਦ ਵਿੱਚ ਦੁਕਾਨਾਂ ਵਾਲੀ ਸਾਈਡ 'ਤੇ ਚਲੇ ਗਏ। ਬੱਚੇ ਕਹਿੰਦੇ ਵੀ ਅਸੀਂ ਪੰਘੂੜਿਆਂ 'ਤੇ ਝੂਟੇ ਲੈਣੇ ਆ। ਫਿਰ ਝੂਟੇ ਦਵਾਉਣ ਲੱਗ ਗਏ ਇਹਨਾਂ ਨੂੰ। ਬੱਚਿਆਂ ਦੀ ਵੀ ਸੁਣਨੀ ਪੈਂਦੀ ਆ। ਗੁਰਨਾਜ ਤੇ ਮੇਰਾ ਨਿੱਕਾ ਜਿਹਾ ਫਤਿਹ ਝੂਟੇ ਲੈਣ ਡਿਆ ਸੀ। ਫਿਰ ਅਸੀਂ ਆ ਗਏ ਘਰ। ਬਾਏ।